ਆ ਗੋੜੀ ਨਾ ਮੈਨੂੰ ਆਦੀਪੁਰ ਦੇ ਮੈਨੂੰ ਕੱਢ ਲੈ ਬੜੀ ਬਸ ਮੈਨੂੰ ਐਂ ਦਾ ਬੱਚਾ ਵੀ ਬੱਚੇ ਰੱਖ ਮਰੂ ਜਾ ਤੁਹਾਨੂੰ ਬੇਨਤੀ ਹੈ ਕਿ ਇਹ ਜਿਹੜੀ ਜਾਂਚ ਹੈ ਕੋਈ ਉੱਚ ਅਧਿਕਾਰੀਆਂ ਕੋਲ ਕਰਾਈ ਜਾਵੇ ਤੇ ਵਧੀਆ ਤਰੀਕ ਕਰਾਈ ਜਾਵੇ ਜਿਹੜਾ ਇਸ ਇਸ ਕੇਸ ਨੂੰ ਹੋਲ ਬਣਾ ਸਿਰ ਉਹਨੂੰ ਹੀ ਫਾਂਸੀ ਦੇ ਵਧੀਆ ਤਰ੍ਹਾਂ ਤੇ ਮੇਰਾ ਜਵਾਈ ਅੰਦਰ ਦਾ ਕੁੜੀ ਮੇਰੀ ਬਾੜ ਦੀ। ਮੈਂ ਮੈਂ ਬਾੜ ਕੀ ਬੱਜ ਦੇ ਆਕੇ ਮਨੂੰ ਗੰਦੀ ਕੁੜੀ ਵੀ ਮੇਰੇ ਪਰੋਣੇ ਨੂੰ ਪੁੱਛ ਲੱਛੀ ਆਪਾਂ ਦੋਏ ਜਣੀਆਂ। ਮਾਪੁੱਤੇ ਚੱਲੀ ਆਏ ਬਾਹਰ ਨੂੰ ਲੰਗਿਆ ਜੀ। ਮੈਨੂੰ ਮੇਰੀ ਕੁੜੀ ਨਾਲਾ ਤੇ ਪਾਣੀ ਦੇ ਦੇ ਜੀ। ਦੋ ਕੁ ਮਿੰਟ ਬਾਅਦ ਮੈਨੂੰ ਥੱਕੇ ਮਾਰ ਕੇ ਬਾਹਰ ਖੜਨ ਲੱਗਿਆ ਜੀ। ਵੀ ਮਨੂੰ ਮੱਡੇ ਦੇ ਬਾਗੀ ਜੀ। ਮਾ ਮੇਰੇ ਭਤੀਜੇ ਜਵਾਈਆ ਮੈਂ ਉਹ ਬੁਲਾ ਲਿਆ ਜੀ। ਮੈਂ ਫਿਰ ਮਚੋਲ ਲਿਆਂਗੇ ਬਾਗੀ ਜੀ। ਮਨੂ ਬੋਜੋ ਲੈ ਬਲੇ ਵੀ ਹਮੇਉ ਰੇਲਾ ਮੰਗੇ ਕੁੜੀ ਜੀ ਉੱਤੇ ਮੇਰੀ ਮੈਨੂੰ ਕੱਢ ਲਾ ਉਰੇ ਦੇ ਬਾਹਰ ਮਨੂ ਲੈ ਜ ਕਹਿੰਦਾ ਮੈਂ ਜਾਣਦਾ ਮੈਂ ਦਿੰਦਾ ਨਹੀਂ ਮੇਰੇ ਕੋਲ ਸਿੰਪਲ ਫੋਨ ਦਾ ਜੀ ਕੋਣ ਕਹਿੰਦਾ ਜਾਣ ਨਹੀਂ ਦਿੰਦਾ ਪੁਰਾਣਾ ਹੈ ਕੀ ਨਾਮ ਆ ਉਹਦਾ ਗੁਰੀ ਹੈ ਜੀ ਬੋਲ ਗੁਰੀ ਨਿਕਾ ਨਿਕਾ ਗੁਰੀ ਤੇ ਬੇਰ ਮੈਂ ਸਿੰਪਲ ਫੋਨ ਦਾ ਜੀ ਮੇਰੇ ਬਾਹ ਮੇਰੀ ਬੇਟੀ ਬੋਲੀ ਮਨੂ ਆ ਦੇ ਜਾ ਮੰਮੀ ਵੀ ਮੈਂ ਤੀਏ ਭੁੱਖ ਤੰਦਰ ਇਹਦਾ ਮੈਂ ਭੰਨ ਦੇਗਾ ਜੇ ਆਹ ਫੂਲ ਲੈ ਲ ਤੈਨੂੰ ਵੀ ਆਪ ਕਿੰਨੀ ਕੁ ਦੇਰ ਤੋਂ ਤੰਗ ਪਰੇਸ਼ਾਨ ਕਰ ਰਿਆ ਸੀਗਾ ਤੁਹਾਡੀ ਜਿੱਦਨ ਵੀ ਵਿਹਾਈ ਤੇ ਹੀ ਕਿੰਨੇ ਸਾਲ ਤੋਂ 10 ਮਹੀਨਿਆਂ ਤੋਂ 10 ਮਹੀਨੇ ਹਾਂਜੀ ਮੂਹੇ ਨਾਮ ਸੀ ਤੁਹਾਡੀ ਕੁੜੀ ਦਾ ਮਨੀ ਸ਼ਾਰਾਣੀ ਮਨੀ ਸ਼ਾਰਾਣੀ ਕਿੰਨਾ ਟਾਈਮ ਹੋਇਆ ਸੀ ਵਿਆਹ ਨੂੰ 10 10 ਮਹੀਨੇ ਦੀ 10 ਸਾਲ ਦੀ ਕਿਹੜੇ ਪਿੰਡ ਵਿਆਹੀ ਹੋਈ ਸੀ ਚਲ ਜੜੀ ਕੀ ਮੰਗ ਕਰਦੇ ਹੋ ਹੁਣ ਮੈਂ ਜੀ ਉਹਨਾਂ ਨੂੰ फांसी ਜਮ ਵੇ ਉਸ ਤੋਂ ਬਾਅਦ ਉਹ ਦਾਜ ਦੀ ਮੰਗ ਕਰਦੇ ਸੀਗੇ ਫਿਰ ਕੋਈ ਤੁਸੀਂ ਪੁਲਿਸ ਪ੍ਰਸ਼ਾਸਨ ਤਾਂ ਕੋਈ ਪਹੁੰਚ ਕੀਤੀ ਤੁਸੀਂ ਕੋਈ ਗਏ ਨਾ ਕੋਈ ਨਾ ਜੀ ਨਾ ਜੀ ਕਿਤੇ ਗਏ ਨਹੀਂ ਕਿਉਂ ਡਰਾਉਂਦੇ ਰਹੇ ਮਾਨੂੰ ਗੱਲ ਕਰਦੀ ਰਹੀ ਕੋਈ ਇਦਾਂ ਦੀ ਜਿਵੇਂ ਕਦੀ ਉਹਦੇ ਗੱਲ ਹੁੰਦੀ ਸੀ ਕਿ ਉੱਥੇ ਹਾਂ ਕੁੜੀ ਦਾ ਮੈਨੂੰ ਘਾਦੀ ਵੀ ਉਹਦੇ ਮੈਨੂੰ ਘਾੜ ਲੈ ਮੰਮੀ ਬਸ ਮੈਨੂੰ ਐਂ ਦਾ ਬੱਚਾ ਵੀ ਬੱਚੇ ਤੱਕ ਮੈਂ ਰੁਕ ਜਾ ਮੇਰਾ ਨਾਮ ਕਰਨਗਿਰੀ ਹੈ ਜੀ ਸਨ ਆਫ ਨੀਲਗਿਰੀ ਪੇਵਾ ਡਿਸਟ੍ਰਿਕਟ ਕੁਸੇਤਰਾ ਦਾ ਰਹਿਣੇ ਵਾਲਾ ਹਾਂ ਜੀ ਮੈਂ ਕੀ ਕਹਿਣਾ ਚਾਹੁੰਦਾ ਐਸਐਜੀ ਕੱਲ ਸਵੇ ਪਰਸੋ ਸਵੇ ਮੇਰੀ ਮਸੀ ਦਾ ਫੋਨ ਆਤਾ ਹੈ कि बेटे मैं कहना तो चाहू नहीं थी पर मेरे मेरे जमाई ने मेरे को गाल दी धक्के मारे मैं कहा चलो कोई बात नहीं मैं कहा घरों के अंदर लड़ाई हो गई मैं उससे साइलेंट से बात करता हूँ तो मैंने उसको सुबह मेरी माँ के सामने छोड़ के मैं अपनी दुकान पर जाके उसको फ़ोन किया सात बजे से ले गए नौ बजे के बीच में उसके साथ मेरी दो तीन बातें हुई ना और आराम से बात हुई कोई दिक्कत नहीं मैं कहा ऐसा करियो घर रही हो मगर चलो जो थारी तीन पाँच कहा आज मैं निबेट दूंगा कोई दिक्कत ना मान मखा दूँ भी था ਉਸ ਤੋਂ ਬਾਅਦ ਕੀ ਹੁੰਦਾ ਕਿ ਅਸੀਂ ਪਾਤੜਾ ਬਸੱਡੇ ਦੇ ਪਹੁੰਚਦੇ ਆਂ ਤੁਹਾਨੂੰ ਥਰਡ ਪਰਸਨ ਬੰਦੇ ਦਾ ਫੋਨ ਆਂਦਾ ਹੈ ਕਿ ਜਿਨ੍ਹਾਂ ਨਾਲ ਉਹਨਾਂ ਦੀ ਨਹੀਂ ਬਣਦੀ ਉਹਨਾਂ ਦਾ ਫੋਨ ਆਂਦਾ ਹੈ ਕਿ ਇੱਦਾਂ ਕਰਕੇ ਤੁਹਾਡੇ ਕੋਲ ਹੀ ਨਾਲ ਤਾਂ ਇਹ ਆਸਾ ਹੋ ਗਿਆ ਜੀ 15 ਮਿੰਟ ਪਹਿਲਾਂ ਗੱਲ ਹੋ ਰਹੀ ਹੈ ਕੁੜੀ ਨਾਲ ਵਧੀਆ ਹਾਂਜੀ ਤੇ 15 ਮਿੰਟ ਪਹਿਲੇ ਕੁੜੀ ਫ੍ਰੈਡ ਹੋ ਰਹੀ ਇੱਕ ਮਿੰਟ ਤੇ ਉਸ ਤੋਂ ਬਾਅਦ ਕੀ ਹੁੰਦਾ ਅਸੀਂ 112 ਨੰਬਰ ਤੇ ਕਾਲ ਕੀਤੀ ਹੈ ਜੀ ਵੀ ਇੱਦਾਂ ਦਾ ਕਰਕੇ ਅਸੀਂ ਕਿਸੇ ਦੀ ਸਲਾਹ ਲੈ ਕੇ ਅਸੀਂ 112 ਨੰਬਰ ਤੇ ਕਾਲ ਕੀਤੀ ਹੈ बेदअदा करके साड़ी हादसा हो गया जी ठीक है जी हमने वहाँ से लाश कटी करी बाहर आ गए उसके बाद मेरे को एक गाँव का बंदा मिलता है मैं गाड़ी में बैठा वो कह रहा कह रहा है लड़की का क्या होया ये नहीं पता हमारे को कह रहा है इन्होंने पता क्या कह रहा कह रहा डॉक्टर बुलाया जरूर देखने के लिए मैं अच्छा जी कह रहा है इन्होंने लड़की को नहीं दिखाया उन्होंने योजे देखा है भी ये बच्चा जूं है कि नहीं है बस हो साहब न बेनती है कि यह जी जाँच है कोई उच्च अधिकारियों को कराई जाए तो वाइया तरी कराई जाए जेड़ा इस ਇਸ ਕੇਸ 'ਚ ਇਹਨੂੰ ਹੋਲ ਬਣਾ ਸਿਰਫ ਓਨੂੰ ਹੀ ਫਾਂਸੀ ਮਿਲੇ ਵਧੀਆ ਤਰ੍ਹਾਂ ਵੀ ਤਾਂ ਕਿ ਕਿਸੇ ਕੰਨਿਆ ਨਾਲ ਦੁਬਾਰਾ ਐਸਾ ਕੰਮ ਨਾ ਹੋਵੇ। ਹਮ ਉਤਨਾ دیرਗੇ ਯਹਾਂਸੇ ਸੰਸਕਾਰ ਨਹੀਂ ਕਰਾਂਗੇ ਆਪਣੀ ਲੜਕੀ ਦਾ ਜਬ ਤੱਕ ਇਹ ਹਮਾਰੇ ਕੋਈ ਸੰਤੁਸ਼ਟੀ ਪੂਰੀ ਅੱਛੀ ਤਰ੍ਹਾਂ ਨਹੀਂ ਮਿਲ ਜਾਂਦੀ ਹੈ। ਨਾ ਹਮ ਯਹਾਂਸੇ ਲਾਸ਼ ਉਠਾਏਗੇ ਜੀ। ਮਾਰਕ ਮੈਂਬਰਾਂ ਨੇ ਦੋਸ਼ ਲਾਇਆ ਕਿ ਸਾਡੀ ਕੁੜੀ ਦੀ ਕੀ ਫਤਿਆ ਕੀਤੀ ਗਈ ਹੈ। ਤੇ ਉਹਦੇ ਸਬੰਧ ਵਿੱਚ ਕੀ ਗੱਲ ਚੱਲ ਰਹੀ ਹੈ? ਸਰ ਸਾਡੇ ਕੋਲ ਐਸ ਪਰ ਹਸਪੀਟਲ ਮੋਰਚਰੀ ਰਜਿਸਟਰ ਰਿਪੋਰਟ ਕੱਲ ਤਕਰੀਬਨ 3:05 ਵਜੇ ਇੱਕ ਡੈਡ ਬੋਡੀ ਆਈ ਹੈ ਨਿਸ਼ਾ ਰਾਣੀ ਵਾਈਫ ਆਫ ਨਿਕਾ ਏਜਡ ਅਬਾਊਟ 20 ਇਅਰਸ ਫੀਮੇਲ ਹਮ ਜਿਹੜੀ ਦੀ ਰਹਿਣ ਵਾਲੀ ਹੈ ਤੇ ਇਸ ਦੇ ਵਿੱਚ ਜਿਹੜਾ ਹੈ ਵੀ ਪੁਲਿਸ ਵਾਲੇ ਤੇ ਜੋ ਉਹਦੇ ਬ੍ਰਦਰ ਇਨ ਲਾ ਨੇ ਬੋਡੀ ਆਈਡੈਂਟੀਫਾਈ ਕਰਕੇ ਉਹਰੇ ਡਿਪੋਜ਼ਿਟ ਕਰਵਾਈ ਹੈ ਉੱਥੇ ਤਾਂ ਲਾਈਸ਼ ਕੇਸ ਆਫ ਹੈਂਗਿੰਗ ਲਿਖਿਆ ਹੋਇਆ ਗਲਫਾਹੇ ਦਾ ਬਾਕੀ ਸਰ ਕੁਝ ਵੀ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਕਿਹਾ ਜਾ ਸਕਦਾ